ਲੋ ਬਾਈ, ਮੌਸਮ ਹੋ ਗਿਆ ਪੂਰਾ ਸੁਹਾਵਣਾ ਬਾਰਿਸ਼ ਵਾਲਾ। ਵੀ ਚਾਰਾਂ ਸਾਈਡ ਦੇਖੋ, ਐਨ ਬਾਈ ਬੱਦਲ ਏ ਬੱਦਲ ਹੋਇਆ ਵਾ। ਸੋ ਹਵਾ ਆ ਕੇ ਹਟੀ ਹੈ, ਇਹਦੇ ਨਾਲ ਵੀ ਜਿਹੜਾ ਆ ਦੇਖੋ ਕੱਚੀ ਕੱਚੀ ਜਾਮਣ ਜੀ ਜਿਹੜੀ ਝੜੀ ਜਾਂਦੀ। ਇਸ ਵਾਰੀ ਜਿਹੜਾ ਪੂਰਾ ਫਲ ਪਿਆ ਤਾਂ ਸਮਝ ਲਓ ਵੀ ਜਾਮਣ ਨੂੰ ਸਾਰਾ ਹੀ ਕਾਮਯਾਬ ਹੋ ਗਿਆ। ਇਹ ਕੱਚੀ ਝੜਨੀ ਵੀ ਜ਼ਰੂਰੀ ਹੈ, ਕਿਉਂਕਿ ਪੂਰੀ ਜਾਮਣ ਪੱਕ ਨਹੀਂ ਸਕਦੀ। ਸੋ ਇਸ ਕਰਕੇ 50% ਕੁ ਗਿਰ ਜਾਂਦੀ ਹੈ, 50% ਕੁ ਪੱਕ ਜਾਂਦੀ ਆ। ਦੇਖੋ, ਤੁਹਾਨੂੰ ਪਤਾ ਲੱਗ ਜਾਣਾ, ਦੇਖੋ ਕਿੰਨਾ ਪੱਕੀਆਂ ਵੀ ਜਾਮਣਾਂ। ਤੇ ਬਾਕੀ ਬਾਈ ਹਵਾ ਦੇ ਨਾਲ ਬਹੁਤ ਕੁਛ ਹੁੰਦਾ। ਲੋ ਬਾਈ, ਜਿਹੜਾ ਹੁੰਦਾ ਨਾ ਉਰੇ ਕੋਈ ਨਾ ਕੋਈ ਅੰਬੀ ਬਾਈ। ਆ ਦੇਖੋ, ਆਹ ਮੱਖੀ ਬੈਠੀ ਉੱਪਰ ਆਪਣਾ ਆਰਾਮ ਨਾਲ। ਵੀ ਅੰਬੀ ਪੱਕੀ ਉਰੇ ਮਨ ਹੁਣ ਸਾਰਿਆਂ ਦੀ ਬਾਈ ਰੱਜੇ ਪਏ ਆ। ਵੀ ਗਿਰੀ ਵੀ ਮਿਲਦੀ ਆ, ਉਹ ਚੱਕ ਕੇ ਜਿੱਕਣਾ ਹੁਣ ਆਹ ਰੱਖਤੀ ਮੈਂ, ਇੱਕਣਾ ਹੀ ਬਾਈ ਰੱਖ ਜਾਂਦਾ। ਹਵਾ ਚੱਲਣ ਦੇ ਨਾਲ ਅੰਬਾਂ ਪਰ ਤੇ ਅੰਬੀਆਂ ਜਿਹੜੀਆਂ ਧਾਨਾਂ 'ਚ ਗਿਰ ਗਈਆਂ, ਉਹ ਤਾਂ ਬਾਈ ਸਮਝ ਲਓ ਖਤਮ ਆ, ਉਹਨਾਂ ਨੂੰ ਕੋਈ ਚੱਕਦਾ ਨਹੀਂ। ਜਿਹੜੀਆਂ ਇੱਕਣਾ ਸਾਫ ਸੁਥਰੀ ਜਗ੍ਹਾ ਪਈਆਂ ਬਾਈ, ਇੱਕਣਾ ਦੇਖੋ, ਆਹ ਅੰਬੀ ਪਈ ਆ ਬਾਈ ਪੱਕੀ, ਠੀਕ ਨਹੀਂ। ਹੋਰ ਤੁਹਾਨੂੰ ਮੈਂ ਦਿਖਾਉਂਦਾ ਘੁੰਮਦੇ ਫਿਰਦੇ। ਆਹ ਦੇਖੋ ਬਾਈ, ਆਹ ਵੀ ਅੰਬੀ ਪੱਕੀ, ਠੀਕ ਨੀ। ਕਾ ਬਾਈ ਕਾਂ ਆ, ਇਹ ਵੀ ਤੰਗ ਕਰਦਾ ਉਰੇ ਮੋਟਰ ਪਰ, ਇਹਦਾ ਆਲਣਾ ਹੋਣਾ, ਠੀਕ ਨੀ। ਆਹ ਲਓ ਬਾਈ, ਆਹ ਵੀ ਅੰਬੀ ਪੱਕੀ ਲੈ। ਦੇਖਣਾ ਬਾਈ ਜੇ ਘੁੰਮੂ ਫਿਰੂਗੇ। ਆਹ ਲਓ, ਆਹ ਵੀ ਅੰਬੀ ਪੱਕੀ। ਚਾਰ ਅੰਬੀਆਂ ਤਾਂ ਬਾਈ ਉਰੇ ਹੋ ਗਈਆਂ। ਲੋ, ਆਹ ਵੀ ਅੰਬੀ ਪੱਕੀ, ਠੀਕ ਨੀ। ਪੰਜ ਅੰਬੀਆਂ, ਇਹ ਸਿਰਫ ਮੂਹਰੇ ਮੂਹਰੇ ਆ, ਠੀਕ ਨੀ, ਹੈ ਨਾ। ਉਹ ਦੇਖੋ ਬਾਈ, ਇਹ ਆਪਣਾ ਬਾਹਰ ਕਰੀ ਜਾਂਦਾ ਹੈ, ਘੁੰਮਦਾ ਫਿਰਦਾ, ਠੀਕ ਨੀ। ਆ ਲਓ, ਬਾਕੀ ਬਾਈ ਆ ਮੂਹਰੇ ਮੂਹਰੇ ਦੇਖੀਆਂ ਹਲੇ ਆਪਾਂ ਨੇ ਵੀ ਚਾਰ ਪੰਜ ਅੰਬੀਆਂ ਜਿਹੜੀਆਂ ਇਹ ਪੱਕੀਆਂ ਹਨ। ਇੱਕਣਾ ਜਿਹਨੇ ਖਾਣੀਆਂ ਹੋਣਗੀਆਂ ਬਾਈ ਆ ਕੇ ਖਾਈ ਜਾਊਗਾ ਆਪਣੀਆਂ। ਵੀ ਜਦੋਂ ਵੀ ਕਦੋਂ ਗੇੜਾ ਵੱਜਦਾ ਮੋਟਰ ਪਰ ਨੂੰ, ਇੱਕਣਾ ਹੀ ਅੰਬਾਂ ਦੇ ਥੱਲੇ ਅੰਬੀਆਂ ਪੱਕੀਆਂ ਪਈਆਂ ਹੁੰਦੀਆਂ। ਆ ਲਓ, ਇੱਧਰਲੇ ਉਹ ਅੰਬਾਂ ਦੇ ਹੇਠਾਂ ਨੂੰ ਵੀ ਤੁਹਾਨੂੰ ਮੈਂ ਗੇੜਾ ਮਾਰ ਕੇ ਦਿਖਾਉਂਦਾ ਵੀ ਅੰਬੀਆਂ ਦਾ ਤਾਂ ਜਦੋਂ ਹਵਾ ਆਉਂਦੀ ਆ ਫੇਰ ਹੀ। ਆਹ ਦੇਖੋ ਬਾਈ, ਲੈ ਆਹ ਅੰਬ ਦੀਆਂ ਬਾਈ ਅੰਬੀਆਂ ਬੜੀਆਂ ਐ। ਆ ਲਓ, ਆ ਲਓ, ਆ ਲਓ। ਇਹ ਨਹੀਂ ਬਾਈ ਚਾਰ ਹੱਥ ਚ ਆਉਂਦੀਆਂ ਵੀ ਇਹ ਅੰਬੀਆਂ ਜਿਹੜੀਆਂ ਬੜੀਆਂ। ਲੈ, ਜਿਹਨੇ ਖਾਣੀਆਂ ਰੱਜ ਕੇ ਖਾ ਸਕਦਾ। ਕਾਫੀ ਤਰ੍ਹਾਂ ਦੇ ਅੰਬ ਆ ਬਾਈ। ਆਹ ਦੇਖ ਲਓ, ਆਹ ਦਸਹਿਰੀ ਅੰਬ ਬਾਈ ਜਿਹਨੂੰ ਕਹਿੰਦੇ ਆ। ਸਾਰੀਆਂ ਚੱਕ ਕੇ ਉਰੇ ਆਪਾਂ ਨੇ ਰੱਖ ਦੇਣੀਆਂ। ਹਵਾ ਆ ਕੇ ਹਟੀ ਆ ਵੀ। ਆਹ ਲਓ। ਇੱਕ ਨਾ ਬਾਈ ਅੰਬੀ ਆ, ਆਹ ਦਸਹਿਰੀ ਅੰਬ ਆ ਬਾਈ। ਆਹ ਜਿਹੜਾ ਉੱਪਰ ਖੜਾ ਹੈ ਬਾਈ, ਇਹ ਆਹ ਦੇਖੋ ਲੱਗੀਆਂ ਹੋਈਆਂ।
ਇਹ ਦਸਹਿਰੀ ਅੰਬ ਨੂੰ ਹੈ, ਦਸਹਿਰੀ ਅੰਬ ਦੀਆਂ। ਆਹ ਬਾਈ ਅੰਬੀ ਹੈ ਜਿਹੜੀ ਹੈਵੀ ਹੈ ਇਹ ਪੂਰੀ ਐ ਅੰਬ ਦੀ। ਆਹ ਦੇਖੋ, ਆਹ ਵੀ ਪੱਕੀਆਂ ਲੱਗੀਆਂ ਵੀਆਂ, ਪਰ ਤੋੜਨੀਆਂ ਨਹੀਂ। ਬਸ ਹੁਣ ਸਮਝ ਲਓ ਵੀ ਜਿਹਦਾ ਜੀ ਕਰਦਾ ਉਹੀ ਖਾਂਦਾ। ਜਿੱਕਣਾ ਆਹ ਦੇਖੋ, ਆਹ ਪੱਕੀਆਂ ਅੰਬੀਆਂ ਇਹ ਵੀ ਜੜੋਤ ਹੈ, ਬਸ ਜਿਹਦਾ ਜੀ ਕਰਦਾ ਬਾਈ ਉਹੀ ਖਾਊਗਾ। ਵੀ ਹਵਾ ਨਾਲ ਅੰਬੀਆਂ ਕਾਫੀ ਗਿਰਦੀਆਂ ਹੁਣ ਤਾਂ ਪੱਕ ਪੱਕ ਕੇ। ਟਪਕਾਊਗਾ ਜਿਹਨੂੰ ਕਹਿੰਦੇ ਵੀ ਪੂਰਾ ਚੱਲ ਰਿਹਾ। ਆਹ ਲਓ, ਕਿਲੋ ਅੰਬੀਆਂ ਬਾਈ ਉਰੇ ਹੋ ਗਈਆਂ ਪਈਆਂ। ਜੇ ਹਲ ਵੀ ਮੈਂ ਪਿੱਛੇ ਨੂੰ ਹੋਰ ਗੇੜਾ ਮਾਰਾਂ ਤਾਂ ਅੰਬੀਆਂ ਹੋਰ ਵੀ ਮਿਲ ਜਾਣੀਆਂ। ਤੇ ਬਾਕੀ ਨਾਲ ਦੀ ਨਾਲ ਹੋਰ ਵੀ ਦੱਸਦਾ ਮੈਂ ਤੁਹਾਨੂੰ, ਹਲੂਣਾ ਦੇਣ ਦੀ ਲੋੜ ਹੈ ਤਾਂ ਕੋਈ ਅੰਤ ਹੀ ਨਹੀਂ ਹੈਗਾ। ਇੰਨੀਆਂ ਅੰਬੀਆਂ ਗਿਰ ਜੂਗੀਆਂ ਅੰਬ ਪਰ ਤੇ। ਸਾਰੀਆਂ ਵੀ ਪੱਕੀਆਂ ਪਈਆਂ ਦੇਖੋ, ਹਾਂ ਟੋਟਲੀ ਦੀ ਟੋਟਲੀ ਅੰਬੀਆਂ ਪੱਕੀਆਂ ਐ। ਚਲੋ ਬਾਕੀ ਚੱਲੀ ਜਾਂਦਾ ਬਾਈ ਕੰਮ, ਠੀਕ ਨੀ। ਇਹ ਜਿੱਕਣਾ ਹੁਣ ਮੈਂ ਤੁਹਾਨੂੰ ਦੱਸਦਾ, ਇੱਥੇ ਵੀ ਨੇੜੇ ਅੰਬੀ ਆਹ ਹੈ ਜਿੱਕਣਾ ਬਾਈ। ਆਹ ਦੇਖੋ, ਆਹ ਪੱਕੀਆਂ ਸਾਰੀਆਂ ਟੋਟਲੀ ਵਿੱਚ ਗਿਰੀ ਜਾਂਦੀਆਂ। ਬਾਕੀ ਚਲੋ ਚੱਲਦਾ ਬਾਈ ਕੰਮ। ਮੌਸਮ ਵੀ ਜਿਹੜਾ ਐਨ ਪੂਰਾ ਉਹ ਕਰ ਰਿਹਾ ਹੈ ਆਪਣਾ। ਆਹ ਲਓ। ਲੋ ਬਾਈ, ਟਰੈਕਟਰ ਧੋਇਆ ਜਾ ਰਿਹਾ ਉਹ ਰੋਟਾਵੇਟਰ। ਤੇ ਬਾਕੀ ਹੋਰ ਬਾਈ ਉਹ ਦੇਖੋ ਇੱਕ ਨਾ। ਲੋ, ਹੋਰ ਤੁਹਾਨੂੰ ਦਿਖਾਉਂਦਾ ਬਈ, ਇਹ ਤਾਂ ਅੰਬੀ ਚੱਕ ਲਈ ਆਪਾਂ ਨੇ ਪੱਕੀ ਵੀ, ਆ ਲਓ, ਠੀਕ ਨੀ। ਤੇ ਆ ਲਓ, ਆਹ ਦੇਖੋ ਬਾਈ, ਕਿਸੇ ਨੇ ਮੇਰੇ ਤੇ ਪਹਿਲਾਂ ਵੀ ਉਰੇ ਪਤਾ ਨਹੀਂ ਪਾਪਾ ਜੀ ਆਏ ਹੋਣੇ, ਕਿਆ ਕਰਿਆ ਹੋਣਾ ਵੀ ਆਹ ਡੱਬਾ ਭਰਿਆ ਪਿਆ ਬਾਈ ਅੰਬੀਆਂ ਦਾ। ਆਹ ਲਓ, ਦਿਖਾਉਂਦਾ ਤੁਹਾਨੂੰ, ਮੈਨੂੰ ਨਾ ਕਿਤੇ ਕਿਹੋ ਵੀ ਇਹੀ ਇਹ ਇਕੱਠਾ ਕਰਦਾ ਰਿਹਾ। ਇਹ ਆ ਲਓ ਬਾਈ, ਆਹ ਲਓ। ਆਹ ਡੱਬਾ ਬਾਈ ਇੱਕ ਨਾ ਭਰਿਆ ਪਿਆ, ਲਓ ਧੋ ਕੇ ਵੀ ਰੱਖੀਆਂ ਪਈਆਂ। ਜੋ ਚਾਹਵਾਨ ਆ ਬੰਦਾ ਆ ਕੇ ਆਪਣਾ ਖਾ ਸਕਦਾ, ਕਿਸੇ ਨੂੰ ਕੋਈ ਜਵਾਬ ਨਹੀਂ ਹੈਗਾ। ਸੋ ਇੱਕ ਨਹੀਂ ਬਾਈ ਰੁੱਖ ਲਗਾਓ ਵੀ ਇਹ ਵਿਚਾਰੇ ਟਾਈਮ ਪਰ ਆ ਕੇ ਹੌਲੀ ਹੌਲੀ 10-12 ਸਾਲ ਹੋ ਗਏ ਲੱਗਿਆਂ ਨੂੰ, ਸਮਝ ਲਓ ਵੀ ਇਹਨਾਂ ਨੇ ਹੁਣ ਆ ਲਓ ਇੱਕ ਨਾ ਪੱਕਣ ਲੱਗਣੀਆਂ ਬਾਈ ਜਾਮਣਾ। ਆ ਦੇਖੋ, ਹੌਲੀ ਹੌਲੀ ਪੱਕਣ ਲੱਗ ਗਈਆਂ ਵਿੱਚ ਵਿੱਚ ਅਲੱਗ ਅਲੱਗ ਤਰ੍ਹਾਂ ਦੇ ਆ। ਚਲੋ ਚੱਲੀ ਜਾਂਦੇ ਆ ਕੰਮ। ਲੋ ਬਾਈ, ਜਸਵੀਰ ਬਾਈ ਵਾਲੇ ਖੇਤ 'ਚ ਪਹੁੰਚੇ ਆ ਵੀ ਇੱਧਰ ਆ ਪਹੀ ਪਰ ਬਾਈ ਸਪਰੇਅ ਕਰਤੀ ਤੀ, ਬੂਟੇ ਆ ਜਿਹੜੇ ਵਾਹ ਹੋ ਗਏ ਤੇ ਵੀ ਮੀਂਹ ਪੈਣ ਕਰਕੇ ਦੁਬਾਰਾ ਕੱਖ ਜਿਹਾ ਵੀ ਹੋ ਗਿਆ। ਚਲੋ ਠੀਕ ਹੈ ਵੀ ਵਿੱਚ ਬੂਟਿਆਂ ਨੂੰ ਹੁਣ ਪਾਣੀ ਲੱਗਣ ਤੇ। ਤੇ ਬਾਈ ਬਾਕੀ ਆਲੇ ਦੁਆਲੇ ਪੂਰੀ ਹੈ ਜਿਹੜੀ ਉਰੇ ਛਾਵਾਂ ਰਹਿੰਦੀ ਹੈ, ਵੀ ਧੁੱਪ ਦਾ ਕੋਈ ਨਾਮੋ ਨਿਸ਼ਾਨ ਨਹੀਂ ਰਹਿੰਦਾ, ਤੁਸੀਂ ਦੇਖ ਹੀ ਲੈਣਾ। ਲਓ ਬਾਕੀ ਬਾਈ ਮਹਿਕ ਨੂੰ ਮਿਲੋ।
ਸਤਿ ਸ਼੍ਰੀ ਅਕਾਲ ਜੀ।
ਹਾਂ ਬਾਈ।
ਐਨ ਓਕੇ ਰਿਪੋਰਟ।
ਚਲ ਲੋ ਬਾਈ, ਮੁੰਡਾ ਕਹਿੰਦਾ ਗੇੜਾ ਮਾਰ ਕੇ ਆਉਣਾ, ਵੀ ਇਹ ਵੀ ਮੋਟਰ ਪਰ ਘੱਟ ਵੱਧੇ ਆਉਂਦਾ ਹੈਂ।
ਸੱਪ ਮੰਗਣਾ ਹੋ ਗਿਆ।
ਇਹ ਲੈ ਕਹਿੰਦਾ ਸੱਪ ਟੈਪ ਹੋ ਗਿਆ, ਹੋ ਜਾਣਾ ਸਿੱਧਾ। ਠੀਕ ਹੈ। ਲੈ ਬਈ ਇੱਧਰ ਨੂੰ ਦੇਖ ਤਾਂ ਜੰਗਲ ਹੈ ਜੰਗਲ।
ਪਛਾਣ ਹੀ ਨਹੀਂ ਮੈਂ ਲੱਗਣਾ 4 ਸਾਲ ਹੋ ਗਏ ਹੁੰਦੇ ਨਾ।
ਹਨਾ। ਦੇਖ ਤਾਂ ਲੈ ਬਾਈ, ਐਨ ਗੂੜਾ ਜੰਗਲ ਛਾਇਆ ਪਿਆ। ਬਾਕੀ ਮੋਟਰ ਪਰ ਮੈਂ ਤਾਂ ਜਿੱਦਣ ਦਾ ਵਾਹਿਆ ਇੱਥੇ ਤਾਂ ਯਾਰ ਮੈਂ ਕਿਹਾ ਸਾਫ਼ ਹੈ ਸਾਰਾ ਹੀ ਖੇਤ।
ਉਹ ਪਿੱਛੇ ਪਾਣੀ ਲੱਗ ਜਾਣਾ, ਉਹ ਸੰਘਣੇ ਕਰਕੇ ਨਹੀਂ ਆਇਆ ਹੁੰਦਾ।
ਹਨਾ। ਲੈ ਇੱਧਰ ਨੂੰ ਤਾਂ ਸਾਫ਼ ਆ ਬਾਈ ਖੇਤ, ਪਿੱਛੇ ਪਿੱਛੇ ਜੀ ਕੱਖ ਦਿਖਦਾ।
ਧੁੱਪ ਨਾਲੇ ਹੁੰਦੀ ਫਸਲ।
ਦੇਖ ਲੈ ਜਿੱਥੇ ਧੁੱਪ ਲੱਗਦੀ ਹੈ ਨਾ, ਉੱਥੇ ਕੱਖ ਵੀ ਹੈ।
ਉੱਥੇ
ਬਾਕੀ ਲੋ ਬਾਈ ਪਹੁੰਚ ਗਏ ਮੋਟਰ ਪਰ। ਹੁਣ ਮੀਂਹ ਪੈਣ ਕਰਕੇ ਹਰਿਆਲੀ ਹੈ ਜਿਹੜੀ ਫੁੱਲ ਵਟਾ ਫੁੱਲ ਹੋਈ ਵੀ ਹੈ ਬਾਈ। ਆ ਲੋ ਜਾਮਣ ਵੀ ਬਾਕੀ ਚੱਲੀ ਹੈ।
ਜਾਮਣ ਨਹੀਂ ਲੱਗਦੀਆਂ ਜਾਮਣ।
ਜਾਮਣ ਦਾ ਬੂਟਾ ਛੋਟਾ ਹਲੇ, ਅੰਗੂਰ ਅੰਗਾਰ ਜੇ ਤਾਂ ਉੱਪਰ ਲੱਗੇ ਵੇ ਤੇ ਹਨਾ।
ਬਹੁਤ ਤੋੜ ਲਿਆ ਉਹ ਤਾਂ।
ਹੈਂ?
ਜਿੱਦਣ ਵੀਡੀਓ ਬਣਾਈ ਉਹਦੇ ਅਗਲੇ ਦਿਨ ਹੀ ਗਾਇਬ ਹੋ ਗਏ ਤੇ।
ਅੱਛਾ, ਤੈਂ ਬਣਾਈ ਤੀ, ਠੀਕ ਆ।
ਹਾਂ, ਅਗਲੇ ਦਿਨ ਮੈਂ ਦਿਖਿਆ ਨਹੀਂ ਉਹਨੂੰ।
ਲੋ ਬਾਈ ਐਨ ਬਾਕੀ ਬਾਈ ਘਰ 'ਚ ਹੀ ਨਿੰਬੂ ਦਾ ਬੂਟਾ ਖੜਾ। ਲੋ
ਬੇਲ ਚੜ ਗਈ।
ਤਾਰ ਕੇ ਆ ਮਾੜੀ ਜੀ ਬੇਲ ਉਹਦੇ ਪਰ ਤੇ।
ਸਾਹ।
ਹਾਂ ਤਾਰ ਦੇ। ਲੋ ਬਾਕੀ ਬਾਈ ਬਾਗਬਾੜੀ ਕੰਨੀ ਵੀ ਗੇੜਾ ਮਾਰ ਦਿੰਦੇ ਆ। ਇਹ ਆ ਲੋ ਸੈਂਸਰ ਨਾਲ ਗੇਟ ਖੁੱਲਿਆ ਬਾਈ। ਲੋ ਆ ਲੋ ਉਹ ਵੀ ਬਾਈ ਖੇਤ ਸਾਫ਼ ਪਿਆ ਹੈ ਨਾ ਸਾਹਮਣੇ ਵਾਲਾ ਜਿਹੜਾ ਬਾਇਆ ਵਾ ਤਾਂ ਠੀਕ ਨੇ। ਆਹ ਬਾਈ ਮੈਨੂੰ ਸਭ ਤੋਂ ਵਧੀਆ ਲੱਗਿਆ ਅਮਰੂਦ ਦਾ ਬੂਟਾ ਏ, ਪੱਤੇ ਬਹੁਤ ਛੋਟੇ ਲੱਗੇ ਹੋਏ ਇਹਨੂੰ, ਠੀਕ ਨੇ। ਚਲੋ ਬਾਕੀ ਮੈਂ ਕਿਹਾ ਕਰੇਲੇ ਵੀ ਲੱਗੇ ਹੋਏ ਆ ਭਾਈ, ਕਰੇਲੇ ਆਹ ਦੇ ਹੱਥ ਤਾਂ ਬੜਾ ਹੋ ਗਿਆ। ਇਹ ਆਹ ਲੱਗਿਆ ਵਾ ਇੱਕ ਛੋਟਾ ਜਿਹਾ, ਆਹ ਦਿਖਾ ਆਹ ਲੱਗਿਆ ਵਾ। ਕੱਲ ਪਰਸੋਂ ਨੂੰ ਗੇੜਾ ਮਾਰੀ, ਠੀਕ ਨੀ।
ਤੋੜ ਲਿਆ ਨੀ ਮੈਂ ਨਾ।
ਤੋੜ ਲੈ ਗਿਆ ਤਾਂ ਫਿਰ ਠੀਕ
ਨਾ ਨਾ, ਤੋੜੇ ਨੀ।
ਠੀਕ ਹੈ। ਲੈ ਬਾਈ ਆਹ ਤਰਾਂ ਦੀ ਵੇਲ ਲੱਗੀ ਵੀ ਹੈ, ਇਹਦੇ ਪਰ ਤੇ ਵੀ ਕੱਕੜੀਆਂ ਕੋਈ ਤੋੜ ਕੇ ਲਿਜਾਈ ਜਾਂਦਾ ਹਨਾ।
ਇੱਕ ਦਿਨ ਤਾਂ ਮੈਂ ਤੋੜੀ, ਮੁੜ ਕੇ ਨਹੀਂ ਮਿਲੀ।
ਚਲ ਕੋਈ ਨੀ, ਜਿਹਦੇ ਕਰਮਾਂ 'ਚ ਉਹਨੇ ਹੀ ਖਾਣੀ ਹੈ, ਇਹ ਆਪਾਂ ਕਹਿ ਨਹੀਂ ਸਕਦੇ ਵੀ ਕੋਈ ਤੋੜਦਾ। ਲੋ ਹੈਂ ਲੱਗੀ ਵੀ ਇੱਕ, ਲੈ ਭਾਈ ਕਹਿੰਦਾ ਹੈਗੀ ਆ ਇੱਕ, ਤੋੜ ਲੈ।
ਉਹ ਲੱਗੀ ਹੈਗੀ।
ਧੋ ਕੇ ਖਾ ਲੈ। ਲੋ ਬਾਈ, ਕਹਿੰਦੇ ਆ ਅੰਗੂਰਾਂ ਦੀ ਬੇਲ ਨਿੰਮ ਪਰੇ ਚੜ੍ਹ ਗਈ। ਅੰਗੂਰ ਲੱਗੇ ਵੇ ਹਲੇ ਆਏ ਤਾਂ, ਜਿੱਥੇ ਬੰਦੇ ਦੇ ਨਹੀਂ ਹੱਥ ਪਹੁੰਚੇ ਉੱਥੇ ਉੱਥੇ ਰਹਿ ਗਏ।
ਕਾਲੇ ਨਹੀਂ ਹੁੰਦੇ, ਕਾਲੇ ਰੱਖੇ ਦੇ ਬਾਅਦ ਹੁੰਦੇ।
ਹੈਂ? ਪਤਾ ਨਹੀਂ ਹੁਣ ਪੁੱਤ ਮੈਨੂੰ ਇਹਦੀ ਫਿਲਾਸਫੀ ਬਾਰੇ ਨਹੀਂ ਪਤਾ ਵੀ ਕਾਲੇ ਰੱਖੇ ਤੇ ਹੁੰਦੇ ਕਿਆ ਹੁੰਦਾ। ਆਹ ਵੀ ਅੰਬ ਦੇ ਬੂਟੇ ਪਰ ਤੇ ਬੇਲ ਤਾਰ ਮਾੜੀ ਜੀ ਕਰੀ ਇਹਦਾ ਵੀ ਮਾਰੀ ਹੱਥ ਇਹਨੂੰ।
ਉਹ ਐਂ ਖੱਡਾਂ ਵੀ ਆ ਬਾਅਦ।
ਚੂਹਿਆਂ ਤਾਂ ਬਾਈ ਖੱਡਾਂ ਦਾ ਦੇਖੋ ਕਿਹੜੇ ਹਿਸਾਬ ਨਾਲ। ਬਾਕੀ ਬਾਈ ਮਿਰਚ ਮੁਰਚ ਸਾਰਾ ਕੁਝ ਲੱਗਿਆ ਵਾ ਉਰੇ। ਲੋ, ਸਾਡਾ ਤਾਂ ਹੁਣ ਮਕਸਦ ਤਾਂ ਵੀ ਅਸੀਂ ਗੇੜਾ ਹੀ ਮਾਰਨਾ ਤਾਂ ਇੱਧਰ ਨੂੰ।
ਕੱਲ੍ਹ ਬੜਾ ਹੋਣਾ ਰਾਜੂ, ਕੱਲ੍ਹ ਨੂੰ ਦੇਖਦਾ ਹੁੰਦਾ।
ਤੇ ਬਾਕੀ ਬਾਈ ਉਹ ਅੰਗੂਰ ਵਿੱਚ ਨੂੰ ਤੁਹਾਨੂੰ ਲੱਗੇ ਵੇ ਦਿਖ ਜਾਣੇ ਆ, ਉਹ ਦੇਖੋ ਹੈਗੇ ਆ ਤੇ ਗੁੱਛਿਆਂ ਪਰ ਲਟਕਦੇ ਤਾਂ ਹੈਗੇ ਆ।
ਸੁੱਕ ਗਏ।
ਹਨਾ, ਆ ਵੀ ਸੁੱਕੇ ਵੇ ਆ ਨਾਲ ਦੀ ਐ ਤਾਂ। ਲੋ ਬਾਈ, ਚੱਲ ਰਿਹਾ ਕੰਮ। ਆ ਲੈ, ਆ ਮਹਿਰ ਮੈਂ ਇੱਕ ਟਰੈਕਟਰ ਪਰ ਲਿਆਏ ਤੇ ਸਾਰੇ ਗਮਲੇ ਚੱਕ ਕੇ ਘਰ ਤੇ, ਜਦੋਂ ਮਕਾਨ ਪੈਣਾ ਤਾਂ ਪੁਰਾਣੇ ਮਕਾਨ ਚੋਂ ਚੱਕ ਕੇ ਲਿਆਏ ਤੇ ਮੇਰੇ ਯਾਦ ਆ ਗਿਆ।
ਹੂੰ।
ਠੀਕ ਨੀ? ਬਾਕੀ ਉਹ ਬੂਟਾ ਦੇਖ ਕਿੰਨਾ ਹੋ ਗਿਆ ਨਾ, ਜਾਮਣ ਨੇ ਢੱਕ ਲਿਆ ਇਹ।
ਹੈਂ? ਬਹੁਤ ਸੋਹਣਾ ਲੱਗਾ, ਗੱਭੇ ਜਿਹੇ ਲੱਗਾ ਹੁੰਦਾ।
ਹਾਂ, ਲੋ ਬਾਈ ਇੱਧਰ ਨੂੰ।
ਇਹ ਵੀ ਐਨ ਗੋਲ ਹੋਇਆ ਵਾ।
ਹੈਂ?
ਇਹ ਵੀ ਐਨ ਗੋਲ ਹੋ ਗਿਆ ਤਾ।
ਕਿਹੜਾ? ਆਹੋ, ਗੋਲ ਤਾਂ ਹੋਣਾ ਹੀ ਤਾਂ ਫਿਰ ਹੁਣ ਬਰਸਾਤ ਤੇ ਹੀ ਢੱਕ ਲਿਆ। ਆਹ ਘਾਹ ਵੀ ਕੱਟ ਹੋਣ ਵਾਲਾ ਹੋਇਆ ਬਾਈ ਲੈ। ਠੀਕ ਨੀ? ਲੋ ਭਾਈ, ਆਹ ਖੇਤ ਤਾਂ ਪਿਆ ਬਾਈ ਸਾਫ ਸਾਰੇ ਦਾ ਸਾਰਾ। ਠੀਕ ਨੀ?
ਉਹ ਵੀ ਮੂਹਰੇ ਧੁੱਪ ਲੱਗਣ ਕਰਕੇ ਹੋ ਗਿਆ।
ਧੁੱਪ ਲੱਗਣ ਕਰਕੇ ਹੀ ਆ। ਠੀਕ ਨੀ? ਦੇਖਣਾ। ਲੋ ਚਲੋ ਬਾਈ, ਚੱਲਦੇ ਆ। ਵੀ ਇੰਨਾ ਕੁ ਸਾਡਾ ਗੇੜਾ ਤਾਂ, ਥੋੜ੍ਹਾ ਜਿਹਾ ਹੋਰ ਕੰਮ ਜਿਹਾ ਕਰਨ ਵਾਲਾ ਜਿਹੜਾ ਉਸ ਕਰਕੇ ਆਪਾਂ ਨੇ ਆਪਣੇ ਘਰ ਨੂੰ ਲੈ। ਲੋ ਬਾਈ, ਚਾਰਾਂ ਸਾਈਡ ਤੇ ਹੁਣ ਤੁਹਾਡਾ ਗੇੜਾ ਮਰਾ ਛੱਡਿਆ ਆ। ਇੰਨਾ ਕੁ ਸਪਰੇਅ ਹੋ ਚੁੱਕੀ ਹੈ। ਮੋਟਰ ਨੂੰ ਹੱਥ ਲਿਆ ਬਾਈ, ਲਾ ਭਾਈ। ਬਾਕੀ ਬਾਈ ਸਾਡਾ ਏਰੀਆ ਦਰਖਤਾਂ ਵਾਲਾ, ਹਰਿਆ ਭਰਿਆ।
ਹੂੰ।
ਕਮੈਂਟ ਕਰਕੇ ਦੱਸਿਓ ਵੀ ਕਿੱਕਣਾ ਦਾ ਲੱਗਦਾ। ਕਈ ਜਗ੍ਹਾ ਅਸੀਂ ਵੀ ਜਾਂਦੇ, ਦਰਖਤ ਹੈ ਨਹੀਂ। ਤੇ ਆ ਪੱਥਰ ਚੱਟ ਦੇ ਬੂਟੇ ਲੱਗੇ ਵੇ, ਜਿਹੜਾ ਬਾਈ ਜ਼ਖਮ ਪਰ ਲੱਗਦਾ ਪੱਤਾ।
ਓਏ ਓਏ।
ਇਹ ਉਹ ਬੂਟੇ ਆ। ਲੋ ਚਲੋ, ਬਾਕੀ ਸਾਰੇ ਫਲ ਲੱਗੇ ਵੇ ਉਰੇ ਵੀ। ਪਪੀਤਾ ਖੜਾ। ਬਾਕੀ ਅੰਗੂਰਾਂ ਦੀਆਂ ਵੇਲਾਂ ਤੁਸੀਂ ਦੇਖਿਆ ਵੀ ਡੇਕਾਂ ਪਰ ਵੀ ਚੜ੍ਹ ਗਈਆਂ। ਚਲੋ ਚੱਲੇ ਪੁੱਤਰਾ ਫਿਰ। ਲੋ ਬਾਈ।
ਪਪੀਤਾ ਕਹਿੰਦੇ ਕੱਲਾ ਨਹੀਂ ਹੁੰਦਾ ਹਨਾ?
ਕਾਇਆ?
ਕੱਲਾ ਪਪੀਤਾ ਨਹੀਂ ਹੁੰਦਾ ਕਹਿੰਦੇ।
ਨਾ ਹੁੰਦਾ ਯਾਰ।
ਕਹਿੰਦੇ ਸੁਣਿਆ ਤਾਂ ਮੈਂ, ਮੈਂ ਕਿਹਾ ਸਾਡੇ ਤਾਂ ਹੋਊ।
ਅੱਛਾ, ਹੁੰਦਾ ਆਪਣੇ ਤਾਂ ਹੋਇਆ ਪਰ। ਠੀਕ ਨੀ?
ਦੋ ਇਕੱਠੇ ਲਾਉਣੇ ਪੈਂਦੇ।
ਚਲੋ ਬਾਈ, ਚੱਲਦੇ ਆ।